ਕੂ ਸਰਪੰਚ ਮੁਰਦਾਬਾਦ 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 ਤੱਕੇ ਸ਼ਾਈ ਨਹੀਂ ਚਲੇਗੀ ਨਹੀਂ ਚਲੇਗੀ ਮਸਲਾ ਕੀ ਆ ਜਿਹੜਾ ਟੂੜੇ ਡੰਪ ਦਾ ਪਿੰਡ ਦੇ ਦਾ ਬਦੋਵਾਲ ਕਲਾਂ ਦਾ ਕੀ ਆ ਮਸਲਾ ਸਰ ਮਸਲਾ ਇਹ ਆ ਕਿ ਸਾਡੀ ਇਹ ਜੱਦੀ ਪੁਸਤੀ ਕਬਰਸਤਾਨ ਆ ਜਿਹਦੇ ਵਿੱਚ ਨੰਬਰੀ ਹੱਡੋ ਲੋੜਾ ਯਾਰਾ ਮਰਲੇ ਪੰਜ ਕਿਨਾਰੇ ਕਬਰਸਤਾਨ ਆ ਅਸੀਂ ਇਹ ਲੋੜਾ ਨਹੀਂ ਚੁਕਾ ਸਕਦੇ ਚਲੋ ਜਦੋਂ ਮਿਲਿਆ ਸੀ ਉਦੋਂ ਵੱਡੇ-ਵੱਡੇ ਰਿਆਂ ਲੈ ਲਿਆ ਨਹੀਂ ਪਤਾ ਹੁਣ ਕਬਰਸਤਾਨ ਜਦੋਂ ਅਸੀਂ ਇੱਥੇ ਮਰਦਾ ਦੱਬਦੇ ਸੀ ਤੇ ਸਾਡੇ ਰਿਸ਼ਤੇਦਾਰ ਭੈਣ ਭਰਾ ਵੀ ਗੱਲਾਂ ਕਰਦੇ ਸੀ ਅਸੀਂ ਪੰਚਾਇਤ ਦੇ ਅੱਗੇ ਬੇਨਤੀ ਕੀਤੀ ਵੀ ਸਾਨੂੰ ਕਬਰਸਤਾਨ ਦਿੱਤੀ ਜਾਵੇ ਸਾਡਾ ਪੰਚਾਇਤ ਦਾ ਹੱਕ ਸੀ ਪੈਲੀ 'ਚ ਉਹ ਅਸੀਂ ਚਾਰਕਣਾ ਕਬਰਸਤਾਨ ਲਈ ਆ ਪਰ ਸਾਡਾ ਕੋਈ ਤਬਾਦਲਾ ਨਹੀਂ ਹੋਇਆ ਇਹ ਜਗ੍ਹਾ ਸਾਡੀ ਆ ਅੱਛਾ ਇਹ ਮਸੀਹ ਭਾਈਚਾਰੇ ਦੀ ਮਸੀਹ ਭਾਈਚਾਰੇ ਦੀ ਬਹੁਤ ਜਿਆਦਾ ਗਰਜ਼ੋਰੀ ਹੈ ਨਾ ਅਛਾ ਇਹ ਵੀਡੀਓ ਇਹ ਸਾਹ ਜਬਰਦਸਤੀ ਇਹ ਸਾਡੇ ਨਾਲ ਧੱਕੇਸ਼ਾਹੀ ਕਰਕੇ ਪਿੰਡ ਦਾ ਸਰਪੰਚ ਵੀਡੀਓ ਸਾਹਿਬ ਸਾਡੇ ਨਾਲ ਧੱਕੇਸ਼ਾਹੀ ਕਰਕੇ ਇਹ ਸਾਡੀ ਜ਼ਮੀਨ ਹੜੱਪਣ ਦੇ ਆ ਇਹੋ ਸਾਡੇ ਕੋਲ ਜ਼ਮੀਨ ਆ ਇਹ ਸਾਡੇ ਨਾਲ ਘਾਰਿਆ ਘਾਰਨਾ ਰਿਹਾ ਸਾਡੇ ਬਿਲਕੁਲ 100 ਮੀਟਰ ਤੇ ਘਾਰਿਆ ਤੇ ਇੱਥੇ ਡੈਂਪ ਨਹੀਂ ਬਣਨਾ ਚਾਹੀਦਾ ਜਬਰਦਸਤੀ ਡੈਂਪ ਬਣਾਉਣੇ ਚਾਹੁੰਦੇ ਆ ਮੈਂ ਪ੍ਰਸਾਦ ਸਿੰਘ ਅੱਗੇ ਵੀ ਬੇਨਤੀ ਕਰਨਾ ਵਾਂ ਕਿ ਇਹ 1 51 ਨਹੀਂ ਹੋਣਾ ਚਾਹੀਦਾ ਇਹ ਤੁਸੀਂ ਵੀਡੀਓ ਦਾ ਪਹਿਲਾਂ ਧਿਆਨ ਚ ਲਿਆਂਦਾ ਸਾਰਾ ਮਾਮਲਾ ਵੀ ਇਹ ਜਿਹੜੀ ਜਗ੍ਹਾ ਵਾ ਇਹ ਮਸੀਹ ਭਾਈ ਚਾਰੇ ਦੀ ਕਬਰਸਤਾਨ ਦੀ ਜਗ੍ਹਾ ਵਾ ਇਹ ਪਹਿਲਾਂ ਨਹੀਂ ਦੱਸਿਆ ਸਾਨੂੰ ਮੌਕਾ ਨਹੀਂ ਮਿਲੇ ਦੱਸਿਆ ਨਹੀਂ ਗਿਆ ਕੋਈ ਨਹੀਂ ਦੱਸਿਆ ਨਾ ਦੱਸਿਆ ਕੋਈ ਨੋਟਸਿੰਗ ਕੇਸ ਕਰਦਾ ਕਰਨਾ ਸਿੱਧਾ ਕਰ ਸਾਨੂੰ ਕੋਈ ਨਹੀਂ ਦੱਸਿਆ ਗਿਆ ਨਾ ਸਾਡੇ ਨਾਲ ਪੰਚਾਇਤ ਪੰਚਾਇਤ ਨੇ ਵੀ ਸਾਡੇ ਨਾਲ ਗੱਲ ਨਹੀਂ ਕੀਤੀ ਮੀਡੀਆ ਸਾਹਿਬ ਆਜ ਕੇ ਪੁਲਿਸ ਲਾਇਆ ਮੀਡੀਆ ਸਾਹਿਬ ਉਹਦੋਂ ਕਿਹਾ ਪੁਲਿਸ ਲਿਆ ਜਦੋਂ ਛੱਪੜ ਕੱਢਣ ਦੇ ਜਦੋਂ ਛੱਪਣ ਕਹਿੰਦੇ ਆ ਉਦੋਂ ਹੀ ਵੀਰੇ ਸਾਹਿਬ ਪੁਲਿਸ ਲੈ ਕੇ ਆਉਂਦਾ ਉਹ ਉਹ ਕਿਹੜਾ ਪਿਆ ਓਏ ਉਹ ਆਹੜਾ ਪਿਆ ਇੰਨਾ ਸਾਡੇ ਆਪਣੇ ਹਾਂ ਅੱਛਾ ਅੱਛਾ ਪਿੰਡ 'ਚ ਵੀ ਛੱਪਣ ਨਹੀਂ ਜਾਂਦਾ ਹਾਂ ਬੜਾ ਵੇ ਕਵਜੇ ਹੋਏ ਆ ਛੱਪੇ ਉਦੋਂ ਦੇ ਕੋਈ ਲੈ ਆ ਨਾ ਇਹ ਮਾੜੇ ਤੇ ਮਾੜੇ ਤੇ ਡਾਂਗ ਚੱਲਦੀ ਐ ਇਹ ਚੋਣ ਜਾਬਤਾ ਵੀ ਲੱਗਾ ਚੋਣ ਜਾਬਤੇ ਵਿੱਚ ਕੰਮ ਨਹੀਂ ਕਰ ਸਕਦੇ ਚੋਣ ਜਾਬਤੇ ਜੀ ਜ਼ਬਰਦਸਤੀ ਕੰਮ ਕਰਵਾ ਰਹੇ ਆ ਹੁਣ ਚਾਹੁੰਦੇ ਕੀ ਤੁਸੀਂ ਐਹੀ ਚਾਹੁੰਦੇ ਵੀ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਮਾਮਲਾ ਇਹੋ ਹੀ ਆ ਵੀ ਇਹ ਕਬਰਸਤਾਨ ਜੇ ਤੇ ਕਵਰਸਤਾਨ ਵਿੱਚ ਇਹ ਜ਼ਬਰਦਸਤੀ ਸਰਪੰਚ ਡਿਆ ਵਾ ਡੈਮ ਬਣਾਉਣ ਆ ੱਟਕਾ ਕਰਨ ਡਿਆ ਸਾਡੇ ਨਾਲ ਵੀ ਗਰੀਬਾਂ ਦੇ ਤੁਹਾਨੂੰ ਪਤਾ ਜੋਰ ਚੱਲਦਾ ਇਹਨਾਂ ਦਾ ਕੜੀਆਂ ਦੇ ਬੁੱਢੇ ਜੇਲ੍ਹ ਚ ਸਰ ਉਹਨਾਂ ਦੇ ਦੇ ੱਟਕਾ ਨਹੀਂ ਚੱਲਦਾ ਜਿਨ੍ਹਾਂ ਨੇ ਛੱਪੜੇ ਥਾਂ ਵਾਲੇ ਆ ਕੋਠੀਆਂ ਤੱਕ ਬਣਾ ਲਈਆਂ ਵਾ ਉਹਨਾਂ ਤੇ ਨਹੀਂ ਇਹ ੱਟਕੇ ਸ਼ਾਈ ਚੱਲਦੀ ਇਹ ਗਰੀਬਾ ਲੋਕਾਂ ਤੇ ੱਟਕੇ ਸ਼ਾਈ ਚੱਲਣ ਦੀ ਸਰਪੰਚ ਦੀ ਤੁਹਾਨੂੰ ਇਹਦੇ ਬਾਰੇ ਕੋਈ ਦੱਸਿਆ ਨਹੀਂ ਗਿਆ ਆ ਸਾਡੇ ਲੱਗੇ ਨੇ ਆ ਸਾਡੇ ਲੱਗੇ ਜੇ ਆ ਸਾਡੇ ਘਰੇ ਆ ਸਾਰੇ ਸਾਰੇ ਕੰਮ ਆਹ ਪੂਰਾ ਨੇ ਆ ਆ ਸਾਰੇ ਕੰਮ ਆਂਡੇ ਹੀ ਆ ਨਾ ਕੋ ਪਹਿਲਾਂ ਦੱਸਿਆ ਹੀ ਇਹਨਾਂ ਨੇ ਨਾ ਸਾਨੂੰ ਕੋਈ ਦੱਸਿਆ ਵਾ ਸਿੱਧਾ ਆ ਕੇ ਧੱਕੇ ਚਾਈ ਨਾ ਇਹ ਸਰਪੰਚ ਕਰਨ ਰਿਹਾ ਏ ਕਹਿੰਦੇ ਕਹਿੰਦਾ ਟਾੜੇ ਬੁੱਢੀਆਂ ਦੇ ਪਰ ਬੁੱਢੀਆਂ ਦੇ ਪਰਚੇ ਕਰਾਉਣ ਰਿਹਾ ਵਾ ਤੁਹਾਨੂੰ ਬੁੱਢੀਆਂ ਨੇ ਅੰਦਰ ਕਰਨਾ ਵਾ ਅੱਛਾ ਉਹਨਾਂ ਦਾ ਕਹਣਾ ਵੀ ਜੇ ਤੁਸੀਂ ਡੱਕੋਗੇ ਤੇ ਫਿਰ ਪਰਚੇ ਹੋ ਜਾਣਗੇ ਸਾਨੂੰ ਕਈ ਵਾਰ ਧੱਕੇ ਵੀ ਮਾਰੇ ਗਏ ਤੇ ਚਲੇ ਗਏ ਗੱਡੀ 'ਚ ਬਾਹਰ ਲਿਆ ਗਿਆ ਸਾਨੂੰ ਧੱਕੇ ਮਾਰ ਕੇ ਹੁਣੇ ਹੀ ਮਾਰਿਆ ਗਿਆ ਤੁਹਾਡੇ ਆਉਣ ਤੋਂ ਪਹਿਲਾਂ ਹੀ ਸਾਨੂੰ ਧੱਕੇ ਮਾਰ ਕੇ ਗੱਡੀ 'ਚ ਬਿਠਾਇਆ ਗਿਆ ਵਾ ਹਾਰ ਬੁੱਤੇ ਲੱਗੇ ਹਾਂ ਬੁੱਢੀਆਂ ਉਹਦਾ ਆਂਦੇ ਕਿਨੇ ਰੇਗਾ ਦੇ ਕੜਾ ਕੰਮ ਹੋਇਆ ਨਰੇਗਾ ਤੱਕ ਨਹੀਂ ਕੰਮ ਕੀਤਾ ਗਿਆ ਬੂਟਿਆਂ ਦੇ ਤੱਕ ਨਹੀਂ ਲੱਗਿਆ ਗਿਆ ਇੱਕ ਬੂਟਾ ਨਹੀਂ ਸਾਡੇ ਪਿੰਡ ਚ ਕਿਤੇ ਲੱਗਾ ਛੜਕਦੇ ਇਹ ਵੀ ਵੇਖ ਲੋ ਇਹਨੂੰ ਥਾਂ ਹੀ ਨਹੀਂ ਕੋਈ ਮਿਲਿਆ ਆਹੋ ਇਹਨੂੰ ਮਿਲਦਾ ਨਹੀਂ ਆਪਣੀ ਪੈੜੀ ਤੋਂ ਬਣਾ ਲੈ ਆਪਣੀ ਪੈੜੀ ਚ ਬਣਾਵੇ ਸਾਡੇ ਗਰੀਬਾਂ ਲੋਕਾਂ ਤੇ ੱੱੱੱੱੱ ਚੱਲਦਾ ਤੁਸੀਂ ਚਾਹੁੰਦੇ ਵੀ ਜੇ ਇੰਨਾ ਹੀ ਹੈਗਾ ਵਾ ਪਿੰਡ ਦਾ ਆਪਣੀ ਪੈੜੀ ਚ ਬਣਾ ਲੈ ਇਹੋ ਕਹਿੰਦੇ ਪਿਆ ਆਪਣੀ ਪੈੜੀ ਦੇ ਬਣਾ ਲੈ ਨੂੰ ਸਮੈਲ ਦੇਣੀ ਇੰਨੀ ਹਾਂ ਆਪੇ ਦਾ ਡੇਰਾ ਆਈਡੀ ਦੂਰ ਆ ਇਹਨੂੰ ਕਾਦੀ ਹੈ ਬਿਮਾਰੀ ਸਾਡੇ ਨਿਆਣਿਆਂ ਨੂੰ ਲੱਗੇ ਲੱਗੇ ਇਹਨਾਂ ਨੂੰ ਥੋੜੀ ਸਾਡੇ ਬਿਮਾਰੀਆਂ ਫੈਲਣ ਦਾ ਡਰਿਆ ਸਾਡੇ ਬੱਚੇ ਬਿਮਾਰ ਹੋਣਗੇ ਫੇਰ ਇਹਨਾਂ ਕਿੱਥੋਂ ਖਰਚਾ ਦੇਣਾ ਖਰਚਾ ਇਹਨਾਂ ਕਿੱਥੇ ਦੇਣਾ ਵਾ ਇਹ ਤਾਂ ਸਾਡੇ ਕੋਲ ਆ ਕੇ ਖਾਂਡੇ ਆ ਗਰੀਬਾਂ ਲੋਕਾਂ ਦਾ ਤਾਂ ਕੰਮ ੱੱਕਾ ਮਾਰਨ ੜੇ ਹੱਕ ਮਾਰਨ ੜੇ ਗਰੀਬਾਂ ਲੋਕਾਂ ਦਾ ਘਰ ਕੋਈ ਸਾਡੇ ਸਣਾ ਬੰਦਾ ਹੈ ਅੱਜ ਅੱਜ ਘਰ ਕੋਈ ਵੀ ਨਹੀਂ ਸਾਰੇ ਤੰਮਾਕਰਾ ਤੇ ਗਏ ਯਾਰਾਂ ਦੇ ਗਏ ਯਾਰ ਨਾ ਹਨ ਨੂੰ ਇਹ ਦੱਸਿਆ ਵਾ ਸਿੱਧਾ ਆ ਕੇ ਡਰਗ ਤੇ ਨਾਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ੜੇ ਆ ਆ ਇਹ ਕਿੱਦਾਂ ਇੱਥੇ ਕੂੜਾ ਸੁੱਟਣ ਦੀ ਆ ਜੱਦੀ ਪੁਸ਼ਤੀ ਸਾਰੇ ਇੱਥੇ ਵੱਡੇ ਵੱਡੇ ਰੇ ਸਾਡੇ ਨਪੇ ਆ ਪਰਦਾ ਦੇ ਇੱਥੇ ਪਿਓ ਸਾਡੇ ਨਪੇ ਆ ਇਹ ਧੱਕੇ ਨਸ਼ਟ ਆਇਆ ਇਹ ਵੀ ਇੱਥੇ ਢੋਲਾ ਇਹ ਛੱਪੜ ਦਾ ਸਾਰਾ ਕੂੜਾ ਇੱਥੇ ਸੁੱਟਿਆ ਗਿਆ ਹਾਂਜੀ ਸਨ ਸਾਰਾ ਹੀ ਇਹ ਸਾਰਾ ਛੱਪੜ ਦਾ ਜਿਹੜਾ ਕੂੜਾ ਵਾ ਸਾਰਾ ਇੱ ਜੀ ਇਹ ਨਹੀਂ ਪੁੱਛਿਆ ਵੀ ਜੇ ਉਹ ਤੂਰ ਲਿਆ ਤਾਂ ਅਸੀਂ ਕਿੱਥੇ ਜਾਣਾ ਹਾਂ ਜੀ ਇਹ ਸਿਆਣੀ ਆਨੂੰ ਪਰਸਾਂ ਦੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਆ ਜੇ ਕੀਤੀ ਸਾਡੇ ਨਾਲ ਗੱਲ ਹੀ ਨਹੀਂ ਪਈ ਸਾਡੇ ਰਿਕਾਰਡ ਮੁਤਾਬਕ ਜਿਹੜੀ ਇਹ ਗ੍ਰਾਮ ਪੰਚਾਇਤ ਦੀ ਜਗਾ ਵਾ ਜਿਹੜੀ ਇਹ ਗੱਲ ਕਰਦੇ ਆ ਕਬਰਸਤਾਨ ਦੀ ਤਕਰੀਬਨ 15 ਸਾਲ ਪਹਿਲਾਂ ਇਸ ਪਿੰਡ ਪਿੰਡ ਵਾਸੀਆਂ ਵੱਲੋਂ ਹੀ ਵੀ ਵੱਖਰੀ ਜਗਾ ਇਹਨਾਂ ਨੂੰ ਲਾਟ ਕਰ ਦਿੱਤੀ ਗਈ ਆ ਇਹ ਗ੍ਰਾਮ ਪੰਚਾਇਤ ਦੀ ਮਾਲਕਾ ਇਹ ਟੈਂਕੀ ਬਣੀ ਆ ਇਸੋ ਗੋੜੇ ਵੇਸਟ ਮੈਨੇਜਮੈਂਟ ਦਾ ਸਰਕਾਰ ਵੱਲੋਂ ਕੰਮ ਚੱਲ ਰਿਹਾ ਵੀ ਕੂੜੇ ਨੂੰ ਖਤਮ ਕਰਨ ਵਾਸਤੇ ਜਿਹੜਾ ਆਮ ਹੀ ਪੰਡਾਂ ਦੇ ਵਿੱਚ ਕੂੜਾ ਸੁੱਕਾ ਕੂੜਾ ਗਿੱਲਾ ਕੂੜੇ ਦੇ ਰੋਕ ਵਾਸਤੇ ਵੀ ਬਾਹਰ ਕਰਕਟਣਾ ਖਿਲਰੇਣਾ ਦੂਜਾ ਇਹ ਆ ਦੇਖ ਲੋ ਵੀ ਜੇ ਕਬਰਸਤਾਨ ਦੀ ਗੱਲ ਕਰਦੇ ਆ ਵੀ ਆ ਹੱਡਾ ਰੋੜੀ ਆ ਆ ਜੋ ਆਨੇ ਇੱਥੇ ਦੱਸ ਦੇਣ ਵੀ ਕਿੱਥੇ ਆ ਵੀ ਆਪਾਂ ਇੱਥੇ ਦੱਬੇ ਆ ਕਬਰ ਦੇ ਵਿੱਚ ਆ ਦੇਖੋ ਆਹ ਕੋ ਹਾਲ ਆ ਇਸੋ ਗੰਦ ਨੂੰ ਮਕਾਉਣ ਵਾਸਤੇ ਅਸੀਂ ਇੱਥੇ ਆਏ ਆ ਇਹਦੀ ਚਾਰਦੁواری ਕਰਨੀ ਆ ਅਸੀਂ ਤੇ ਇਹਨਾਂ ਨੂੰ ਕਿਹਾ ਵੀ ਜਿਹੜੀ ਮੇਨ ਗੱਲ ਆ ਵੀ ਤੁਸੀਂ ਇਹ ਸਾਨੂੰ ਦੱਸੋ ਵੀ ਇਹ ਹੱਡੋ ਰੋੜੇ ਨੂੰ ਇੱਥੋਂ ਸ਼ਿਫਟ ਕਰਕੇ ਕਿਤੇ ਦੂਰ ਲੈ ਕੇ ਜਾਇਆ ਜਾਏ ਇੱਥੇ ਕੋਈ ਵੀ ਕਬਰਸਤਾਨ ਦੀ ਜਗ੍ਹਾ ਨਹੀਂ ਆ ਜੇ ਕਬਰਸਤਾਨ ਦੀ ਇਹ ਜਗ੍ਹਾ ਕਹਿੰਦੇ ਸੀ ਅੱਜ ਤੋਂ 6 ਮਹੀਨੇ ਪਹਿਲਾਂ ਇਹ ਬਣਿਆ ਆਵਾ ਆ ਵਾਟਰ ਟੈਂਕੀ ਬਣੀ ਹੋਈ ਅੱਜ ਤੋਂ 4 ਸਾਲ ਪਹਿਲਾਂ ਵੀ ਉਦੋਂ ਇਹਨਾਂ ਨੇ ਕਿਉਂ ਨਹੀਂ ਢੱਕਿਆ ਪਿੰਡ ਵਾਸੀ ਨੇ ਵੀ ਸਾਡੀ ਇਹ ਕਬਰਸਤਾਨ ਦੀ ਜਗ੍ਹਾ ਤੋ ਇੱਕ ਇਹ ਤੁਹਾਡੇ ਅਨਸਾਰ ਰਿਕਾਰਡ ਅਨਸਾਰ ਇਹ ਗ੍ਰਾਮ ਗ੍ਰਾਮ ਪੰਚਾਇਤ ਮਾਲਕਾਂ ਜੀ ਇਹਨਾਂ ਦਾ ਕਬਰਿਸਤਾਨ ਕਿੱਥੇ ਆ ਇਹਨਾਂ ਦਾ ਕਬਰਿਸਤਾਨ ਜਿੱਥੋਂ 2 ਕਿਲੋਮੀਟਰ ਪਿੱਛੇ ਆ ਚਾਰ ਕਿਨਾਰੇ ਵੱਖਰਾ ਤਾਂ ਕਿ ਮਰਦੇ ਕਿੱਥੇ ਦਫਨਾਉਂਦੇ ਰਹੇ ਇਹ ਉਸੇ ਜਗ੍ਹਾ ਤੇ तकरीबन 15 ਸਾਲ ਤੋਂ ਪਹਿਲਾਂ ਉਹ ਸ਼ਿਫਟ ਕਰ ਦਿੱਤਾ ਵਾ ਇਹ ਜਗ੍ਹਾ ਜਿਹੜੀ ਆ ਇਸ ਜਗ੍ਹਾ ਤੇ ਕੋਈ ਨਹੀਂ ਦਫਨਾਉਂਦੇ ਰਹੇ ਇੱਕ ਦੂਸਰਾ ਚੂਨ ਜਾਬਤਾ ਚੱਲ ਰਿਹਾ ਜੀ ਇਹ ਆਲਰੇਡੀ ਪਹਿਲਾਂ ਦਾ ਕੰਮ ਚੱਲ ਰਿਹਾ ਕਿ ਇਹ ਚੂਨ ਜਾਬਤੇ ਦੌਰਾਨ ਇੱਕ ਤਕਰੀਬਨ 6 ਮਹੀਨੇ ਤੋਂ ਇਹ ਕੰਮ ਸਟਾਰਟ ਚੱਲ ਰਿਹਾ ਇਸ ਪਿੰਡ ਦੇ ਵਿੱਚ ਆ ਤੁਸੀਂ ਦੇਖ ਲਓ ਪਹਿਲਾਂ ਬਣਿਆ ਵਾ ਸਿਰਫ ਆਪਾਂ ਟੀਨਾ ਪਾਉਣ ਵਾਸਤੇ ਬੰਦੇ ਰੋਕਲਾ ਕਰ ਰਹੇ ਆ ਹੋਰ ਇਥੇ ਕੋਈ ਮੁਸ਼ਕਲ ਨਹੀਂ ਆ ਇਹ ਕੋ ਨਵਾਂ ਕੰਮ ਨਹੀਂ ਆਪਾਂ ਸਟਾਰਟ ਕੀਤਾ ਜਿਹੜਾ ਆਲਰੇਡੀ ਕੰਮ ਪਹਿਲਾਂ ਚੱਲ ਰਿਹਾ ਉਹ ਚੱਲਦੇ ਰਹੇ ਨੇ ਕੋ ਨਵਾਂ ਕੰਮ ਨਹੀਂ ਆਪਾਂ ਸਟਾਰਟ ਕਰ ਸਕਦੇ ਚੂਨ ਜਾਬਤੇ ਦੇ ਵਿੱਚ ਇਹ ਆਲਰੇਡੀ ਪਹਿਲਾਂ ਦਾ ਕੰਮ ਹਾਂਜੀ ਹਾਂਜੀ ਇਹ ਇਹਦਾ ਚੱਲ ਰਿਹਾ ਜੀ ਜੀ ਤੇ ਇਹਨਾਂ ਨਾ ਹੁਣ ਜਦੋਂ ਆ ਤੁਸੀਂ ਹੁਣ ਲੱਗੇ ਦੁਬਾਰਾ ਸ਼ੁਰੂ ਕਰਨ ਕਹਿੰਦੇ ਕਿ ਸਾਨੂੰ ਕੋਈ ਇਤਲਾ ਨਹੀਂ ਦਿੱਤੀ ਕਿਉਂਕਿ ਇਹਨਾਂ ਨੇ ਦਾਵਾ ਕੀਤਾ ਵੀ ਇਹਦਾ ਕੋਰਟ ਕੇਸ ਵੀ ਚੱਲ ਰਿਹਾ ਕੋਈ ਸਾਡੇ ਕੋ ਕੋਈ ਕੁਛ ਨਹੀਂ ਹੈ ਕਹਿੰਦੇ ਦੱਸੋ ਜੇ ਕੋਈ ਕੋਰਟ ਕੇਸ ਹੈਗਾ ਕੋ ਸਾਨੂੰ ਦੋ ਅਸੀਂ ਚੱਲ ਜਾਨੇ ਜੇ ਕੋਈ ਇਹਨਾਂ ਕੋ ਕੋਰਟ ਕੇਸ ਹੈਗਾ ਜਾਂ ਕੋ ਸਟੇ ਵਗੈਰਾ ਹੈਗਾ ਮਾਨੂੰ ਦੇ ਦੇਣ ਆਪਾਂ ਰੋਕ ਦਿੰਨੇ ਕੰਮ ਅਸੀਂ ਜਾਣ ਬੁੱਝ ਕੇ ਨਹੀਂ ਕਰਾਇਆ ਅਸੀਂ ਤੇ ਉਹ ਦੇਖੋ ਕੂੜਾ ਖਿਲਰਿਆ ਅਹੀਂ ਤੇ ਉਹਨੂੰ ਸਾਰੇ ਨੂੰ ਸਮੇਟ ਕੇ ਇੱਥੇ ਚਲੋ ਸਰਕਾਰ ਨੇ ਕੀਤਾ ਸ਼ੁਰੂ ਤੇ ਅਸੀਂ ਉਹਨਾਂ ਦਾ ਸਹਿਯੋਗ ਦੇ ਰਹੇ ਆ ਤੇ ਅਹੀਂ ਤੇ ਉਹ ਮਤਲਬ ਇਹ ਸਾਰੇ ਕੁਸ਼ ਨੂੰ ਇਹਦੀ ਚਾਰ ਦਿਵਾਰੀ ਹੋਣੀ ਟੀਨਾ ਪੈਣੀਆ 6 ਮਹੀਨੇ ਤੋਂ ਇਹ ਕੰਮ ਚੱਲ ਰਿਹਾ ਵਾ ਜਾਂ ਤੇ ਸਟਾਰਟਿੰਗ ਜੀ ਡੱਕ ਦਿੰਦੇ ਹੁਣ ਸਰਕਾਰ ਦਾ ਖਰਚਾ ਲੱਗ ਚੁੱਕਾ ਵਾ ਹੁਣ ਟੀਨਾ ਬੋਣ ਵਾਸਤੇ ਆਇਆ ਤੇ ਉਦੋਂ ਦੇ ਅਸੀਂ ਇਹ ਕਹਿ ਰਹੇ ਆ ਕਿ ਸਾਡਾ ਹੀ ਕਵਰਸਤਾਨ ਆ ਤਾਰੇ ਤੱਕ ਇਹ ਨਾ ਪਹੁੰਚ ਨਹੀਂ ਕੀਤੀ ਪਈ ਇਸ ਨਾ ਜੋ ਵੀ ਇਹ ਕੂੜਾ ਡੰਪ ਆ ਪਈ ਇਹਨੂੰ ਤੁਸੀਂ ਇੱਥੇ ਨਾ ਇਹ ਸਾਰੇ ਮਤਲਬ ਜਿਹੜੇ ਗਏ ਆ ਇੱਥੋਂ ਤੱਕ ਕਿ ਮੀਟਿੰਗ ਵੀ ਰੱਖੀ ਗਈ ਆ ਅਸੀਂ ਖੁਦ ਘਰ ਘਰ ਜਾ ਕੇ ਵੀ ਇੰਨਾ ਸਾਰਿਆਂ ਨੂੰ ਅਵੇਅਰ ਕੀਤਾ ਵਾ ਜਿੰਨਾ ਵਿੱਚੋਂ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ ਕੋਈ ਸਰਕਾਰੀ ਅੰਸਰਾ ਵੱਲੋਂ ਕਿ ਇੱਥੇ ਸੱਤ ਪਿੰਡਾਂ ਦਾ ਕੂੜਾ ਆਉਣਾ ਵਾ ਜਦ ਕਿ ਅਸੀਂ ਇਹ ਵੀ ਕਿਹਾ ਕਿ ਅਸੀਂ ਮਤਾ ਪਾ ਕੇ ਦਿੰਨੇ ਆ ਇਸੇ ਹੀ ਪਿੰਡ ਦਾ ਕੂੜਾ ਵਾ ਤੇ ਅਸੀਂ ਮਤਾ ਪਾ ਕੇ ਦਵਾਂਗੇ ਕਿ ਕੋਈ ਬਾਹਰ ਦੇ ਕੂੜਾ ਨਹੀਂ ਆਊਗਾ ਇੱਥੇ ਤੇ ਇਹੀ ਕੂੜੇ ਨੂੰ ਅਸੀਂ ਮਤਲਬ ਅੱਗੋਂ ਸਫਾਈ ਹੋ ਕੇ ਇਹ ਕੂੜਾ ਜਿਹੜਾ ਇੱਕ ਜਗ੍ਹਾ ਤੇ ਰੱਖਿਆ ਜਾਏ ਇਹਨਾਂ ਨੂੰ ਸਾਰਿਆਂ ਨੂੰ ਵੇਅਰ ਕੀਤਾ ਗਿਆ ਇਹਨਾਂ ਨੇ ਮੇਨ ਮੁੱਦਾ ਇਹੀ ਕਿਹਾ ਸੀ ਕਿ ਸਾਨੂੰ ਇਹ ਕਿਹਾ ਗਿਆ ਵਾ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ ਵਾ ਅੱਛਾ ਜੀ ਉਸ ਚੀਜ਼ ਦਾ ਪਿਆ ਇਹਨਾਂ ਨੂੰ ਵੀ ਹਾਂ ਤੇ ਅਸੀਂ ਉਸ ਚੀਜ਼ ਦਾ ਕਲੀਅਰ ਕੀਤਾ ਕਿ ਤੁਸੀਂ ਦੱਸੋ ਕਹਿੰਦੇ ਕਿ ਸਾਨੂੰ ਲਿਖ ਦਿਓ ਸਾਨੂੰ ਮਤਾ ਪਾ ਦਿਓ ਅਸੀਂ ਕਿਹਾ ਕਿ ਲਿਖਵਾ ਲਓ ਹੁਣ ਹਾਲੇ ਤੇ ਇਹ ਵੇਖੋ ਵੀ ਇਹ ਵਾ ਕਿ ਜਿਹੜਾ ਚੀਜ਼ ਹੁਣ ਬਣ ਰਹੀ ਆ ਉਹ ਤਾਂ ਬਣੇਗੀ ਹਨਾਂ ਸਰਕਾਰੀ ਕੰਮ ਐ ਜੇ ਇਹਨਾਂ ਕੋਲ ਕੋਈ ਸਟੇਟ ਵਾ ਜਾਂ ਇਹ ਕੁਝ ਵੀ ਕਹਿਣਾ ਚਾਹੁੰਦੇ ਉਹਦਾ ਦੇਣ ਲਿਖਤੀ ਰੂਪ ਦੇਣ ਸਰਕਾਰ ਦਾ ਕੰਮ ਐ ਰੋਕ ਦਿੱਤਾ ਜਾਊਗਾ ਸਰਕਾਰ ਕੰਮ ਕਰਵਾ ਰਹੀ ਆ ਅਸੀਂ ਜ਼ਿੰਮੇਵਾਰ ਦੇ ਵਿੱਚ ਹੋ ਕੇ ਅਸੀਂ ਅੱਗੇ ਲਾ ਕੇ ਕਰ ਰਹੇ ਆ ਅੱਜ ਅਸੀਂ ਆ ਸਰਪੰਚ ਕੱਲ ਨੂੰ ਕਿਸੇ ਹੋਰ ਨੇ ਵੀ ਆਉਣਾ ਤੇ ਸਾਰਿਆਂ ਨੇ ਜ਼ਿੰਮੇਵਾਰੀ ਨਾਲ ਕੰਮ ਕਰਉ ਹੋਣਾ ਉਮਾਨੂੰ ਕਿਸੇ ਤਰੀਕੇ ਨਾਲ ਸੈਟੀਸਫਾਈ ਨਹੀਂ ਕਰਾਉਂਦੀ ਕੋਸ਼ਿਸ਼ ਅਸੀਂ ਤਾਂ ਪੂਰੀ ਕੀਤੀ ਆ ਉਸ ਟਾਈਮੇ ਸਾਰੇ ਬਿੱਲ ਕੋਲ ਮੰਨ ਚੁੱਕੇ ਸੀ ਪਰ ਹੁਣ ਜਦੋਂ ਸੈਟੀਸਫਾਈ ਹੋ ਕੇ ਦੁਬਾਰਾ ਕੰਮ ਸ਼ੁਰੂ ਹੋਇਆ ਹੈ ਦੁਬਾਰਾ ਆਇਆ ਮਤਲਬ ਇਹਨਾਂ ਮੇਨ ਮੁੱਦਾ ਇਹੀ ਚੁੱਕਿਆ ਸੀ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ ਜਿਹੜਾ ਅਸੀਂ ਕੱਲੀ-ਕੱਲੀ ਚੀਜ਼ ਨੂੰ ਸਮਝਾਇਆ ਵਾ ਸਰਕਾਰੀ ਤੌਰ ਤੇ ਕੰਮ ਚੱਲ ਰਿਹਾ ਜੀ ਵੀਡੀਓ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੰਮ ਚੱਲ ਰਿਹਾ ਇੱਥੇ ਕੁਝ ਲੋਕ ਵਿਰੋਧ ਕਰ ਰਹੇ ਸੀ ਕੋਈ ਲਾ ਐਂਡ ਆਰਡਰ ਦੀ ਸਿਚੁਏਸ਼ਨ ਨਾ ਪੈਦਾ ਹੋਇਆ ਇਸ ਕਰਕੇ ਮੌਕੇ ਤੇ ਹਾਜ਼ਰ ਨਹੀਂ ਕੋਈ ਕੋਈ ਨਹੀਂ ਆਪਾਂ ਸਮਝਾ ਕੇ ਦੋਨੋਂ ਪਾਰਟੀਆਂ ਆਪੋ ਆਪਣਾ ਕਰ ਰਹੀਆਂ ਕੋਈ ਜਰੂਰਤ ਨਹੀਂ ਮਹਿਸੂਸ ਹੁੰਦੀ ਜੇ ਜਰੂਰਤ ਮਹਿਸੂਸ ਹੋਈ ਜਰੂਰ ਲਵਾਂਗੇ